ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਜਿਹੜੀ ਆਪਣੀ ਵੀਡੀਓ ਹੈਗੀ ਆ Google Pay account ਤੇ, ਜਿਵੇਂ ਕਿ Google Pay account ਰਾਹੀਂ ਆਪਾਂ ਕਿਸੇ ਨੂੰ ਵੀ ਕੋਈ ਪੇਮੈਂਟ ਕਰਨੀ ਹੈ, ਚਾਹੇ ਸਕੈਨ ਕੋਡ ਰਾਹੀਂ, ਚਾਹੇ ਫੋਨ ਨੰਬਰ ਰਾਹੀਂ ਜਾਂ ਬੈਂਕ ਅਕਾਊਂਟ ਰਾਹੀਂ, ਉਹ ਆਪਾਂ ਆਸਾਨੀ ਨਾਲ ਆਪਾਂ ਜਿਹੜਾ Google Pay ਰਾਹੀਂ ਜਿਹੜੀ ਹੈ ਪੇਮੈਂਟ ਉਹ ਕਿਸੇ ਨੂੰ ਆਪਾਂ ਕਰ ਸਕਦੇ ਹਾਂ। ਅਤੇ ਉਸ ਲਈ ਆਪਾਂ ਨੂੰ ਕੈਸ਼ ਪੇਮੈਂਟ ਲਿਜਾਣ ਦੀ ਜ਼ਰੂਰਤ ਨਹੀਂ ਪੈਂਦੀ ਆਪਣੇ ਕੋਲ। ਆਪਾਂ ਨੂੰ ਆਪਣਾ ਬਸ ਇੱਕ ਇਕੱਲਾ ਫੋਨ ਆਪਣੇ ਕੋਲ ਚਾਹੀਦਾ ਵਾ। ਅਤੇ ਉਹ Google Pay account ਆਪਾਂ ਕਿਵੇਂ ਬਣਾਉਣਾ ਵਾ, ਬੈਂਕ ਅਕਾਊਂਟ ਕਿਵੇਂ ਉਹਦੇ ਨਾਲ ਲਿੰਕ ਕਰਨਾ ਵਾ, ਉਹ ਅੱਜ ਆਪਾਂ ਸਾਰਾ ਦੱਸਾਂਗੇ ਵੀ ਕਿਸ ਤਰ੍ਹਾਂ ਜਿਹੜਾ ਉਹਦਾ ਅਕਾਊਂਟ ਬਣਾਉਣਾ ਵਾ। ਅਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖੀ ਜਾਓ ਤਾਂ ਜੋ ਤੁਹਾਨੂੰ ਸਾਰਾ ਜਿਹੜਾ ਪ੍ਰੋਸੈਸ ਪਤਾ ਲੱਗ ਸਕੇ। ਤੋ ਚੱਲਦੇ ਹਾਂ ਹੁਣ ਆਪਾਂ ਵੀ Google Pay account ਕਿਵੇਂ ਬਣਾਉਣਾ ਵਾ। ਸਭ ਤੋਂ ਪਹਿਲਾਂ ਆਪਾਂ Google Pay 'ਚ ਆਵਾਂਗੇ। Google Pay open ਕਰਨ ਤੋਂ ਬਾਅਦ ਇੱਥੇ ਆਪਾਂ ਆਪਣਾ ਜਿਹੜਾ ਨੰਬਰ ਜਿਹਦੇ ਨਾਲ ਆਪਾਂ ਇਹਨੂੰ ਲੌਗਇਨ ਕਰਨਾ ਵਾ, ਜਿਹੜਾ ਆਪਣਾ ਬੈਂਕ ਅਕਾਊਂਟ ਨਾਲ ਅਟੈਚ ਆ ਨੰਬਰ, ਉਹ ਮੋਬਾਈਲ ਨੰਬਰ ਫਿਲ ਕਰਾਂਗੇ। ਮੋਬਾਈਲ ਨੰਬਰ ਫਿਲ ਕਰਨ ਤੋਂ ਬਾਅਦ ਨੈਕਸਟ ਅੱਗੇ ਕੰਟੀਨਿਊ ਦਾ ਬਟਨ ਆ, ਉਹਦੇ ਉੱਤੇ ਓਕੇ ਕਰਾਂਗੇ। ਅੱਗੇ ਐਕਸੈਪਟ ਐਂਡ ਕੰਟੀਨਿਊ, ਅੱਗੇ ਵੈਰੀਫਾਈਂਗ ਹੋ ਰਿਹਾ ਵਾ, ਵੈਰੀਫਾਈਡ ਹੋ ਚੁੱਕਿਆ ਵਾ। ਅੱਗੇ ਫਿਰ ਕੰਟੀਨਿਊ। ਅੱਗੇ ਤੁਸੀਂ ਜਿਹੜਾ ਆਪਣਾ ਬੈਂਕ ਅਕਾਊਂਟ ਨੰਬਰ ਜਿਹੜਾ ਅਟੈਚ ਕਰਨਾ ਆਪਾਂ ਇਹਦੇ ਨਾਲ, ਉਹ ਫਿਲ ਕਰਾਂਗੇ। ਉੱਪਰ ਆ ਰਿਹਾ ਵਾ ਐਡ ਬੈਂਕ ਅਕਾਊਂਟ, ਇਹਦੇ ਉੱਤੇ ਕਲਿੱਕ ਕਰਨਾ ਵਾ। ਉਸ ਤੋਂ ਬਾਅਦ ਬੈਂਕ ਨੇਮ ਆਉਣਗੇ, ਜਿਹੜੀ ਬੈਂਕ ਦਾ ਖਾਤਾ ਵਾ ਤੁਹਾਡਾ ਉਹ ਤੁਸੀਂ ਦੇਖ ਲੈਣਾ ਵਾ। ਇਹਨਾਂ ਵਿੱਚ ਨਹੀਂ ਲੱਭ ਰਹੀ ਤਾਂ ਉੱਪਰ ਤੁਸੀਂ ਸਰਚ ਜਿਹੜਾ ਬੈਂਕ ਦਾ ਲਿਖਿਆ ਹੋਇਆ ਉੱਤੇ ਸਰਚ ਕਰ ਸਕਦੇ ਹੋ। ਆਪਾਂ PNB bank ਆ, ਉਹ ਉੱਤੇ ਓਕੇ ਕਰ ਲੈਂਦੇ ਹਾਂ। ਅੱਗੇ ਕੰਟੀਨਿਊ ਕਰਾਂਗੇ। ਬੈਂਕ ਜਿਹੜਾ ਆਪਣਾ ਅਕਾਊਂਟ ਜਿਹੜਾ ਸੇਵ ਹੋ ਚੁੱਕਿਆ ਵਾ। ਨੈਕਸਟ ਅੱਗੇ ਕੰਟੀਨਿਊ ਕਰ ਦੇਣਗੇ। ਅੱਗੇ ਆਪਾਂ ਪੇਮੈਂਟ ਕਰਨੀ ਆ, ਉਹ ਇੱਥੋਂ ਆਪਾਂ ਕਰ ਸਕਦੇ, ਜਿਵੇਂ ਫੋਨ ਨੰਬਰ 'ਤੇ ਕਰਨੀ ਆ, ਸਕੈਨ ਪੇ ਐਨੀ QR code 'ਤੇ ਆ, ਕੋਈ ਵੀ QR code ਆ ਉੱਤੇ ਓਕੇ ਕਰਾਂਗੇ। QR code 'ਤੇ ਤੁਸੀਂ ਜਿਹੜਾ ਸਕੈਨ ਕਰਕੇ ਪੇਮੈਂਟ ਕਰ ਸਕਦੇ ਹੋ। ਤੁਸੀਂ ਕਿਸੇ ਫੋਨ ਨੰਬਰ ਦੇ ਥਰੂ ਭੇਜਣੇ ਆ, ਇੱਥੇ ਫੋਨ ਨੰਬਰ ਐਡ ਕਰਕੇ ਤੁਸੀਂ ਆਪਣਾ ਕਿਸੇ ਨੂੰ ਵੀ ਪੈਸੇ ਜਿਹੜੇ ਭੇਜ ਸਕਦੇ ਹੋ।
ਅਤੇ ਬੈਂਕ ਟ੍ਰਾਂਸਫਰ ਕਰਨਾ, ਬੈਂਕ ਟ੍ਰਾਂਸਫਰ ਉੱਤੇ ਓਕੇ ਕਰਾਂਗੇ। ਇੱਥੇ bank account number, IFSC code ਫਿਰ ਫਿਲ ਕਰਕੇ, ਕੰਟੀਨਿਊ ਕਰਕੇ ਅਤੇ ਇੱਥੋਂ ਪੇਮੈਂਟ ਜਿਹੜੀ ਆਪਾਂ ਕਰ ਸਕਦੇ ਹਾਂ। ਇਸ ਤਰ੍ਹਾਂ ਆਪਾਂ ਜਿਹੜਾ Google Pay 'ਤੇ ਅਕਾਊਂਟ ਬਣਾ ਕੇ ਜਿਹੜੀ ਪੇਮੈਂਟ ਆ, ਉਹ ਕਿਸੇ ਨੂੰ ਆਪਾਂ ਜੇ ਭੇਜਣੀ ਆ ਤਾਂ ਭੇਜ ਸਕਦੇ ਹਾਂ ਅਤੇ ਇਸ ਤਰ੍ਹਾਂ ਆਪਾਂ ਜਿਹੜਾ ਅਕਾਊਂਟ ਬਣਾ ਸਕਦੇ ਹਾਂ। ਅਤੇ ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਅਤੇ ਜੇ ਚੈਨਲ 'ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।